ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਤੇ ਵਧੀਆ ਆ। ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ, ਕੁਝ ਡਿਫਰੈਂਟ, ਕੁਝ ਅਲੱਗ। ਡੇਲੀ ਦੀ ਰੂਟੀਨ ਨਹੀਂ ਤੁਹਾਡੇ ਨਾਲ ਸ਼ੇਅਰ ਕਰਨੀ, ਕਿਉਂਕਿ ਸਾਰੇ ਘਰਾਂ ਦੇ ਵਿੱਚ ਉਹੀ ਕੰਮ ਕਰਦੇ ਆ, ਕਿਚਨ ਦਾ ਖਾਣਾ ਬਣਾਉਣਾ ਆ, ਸਾਫ ਸਫਾਈਆਂ ਕਰਨੀਆਂ ਜਾਂ ਹੋਰ ਚੀਜ਼ਾਂ। ਅੱਜ ਤੁਹਾਨੂੰ ਕੁਝ ਚੀਜ਼ਾਂ ਸ਼ੋਅ ਕਰਨੀਆਂ ਜੋ ਵੀ ਮੈਂ India ਤੋਂ ਬਾਈ ਕੀਤੀਆਂ ਆ। ਬਣੇ ਰਹੋ ਵੀਡੀਓ ਦੇ ਨਾਲ। ਲੇਡੀਜ਼ ਨੇ ਖਾਸ ਕਰਕੇ ਵੀਡੀਓ ਸਕਿਪ ਨਹੀਂ ਕਰਨੀ ਹੁੰਦੀ, ਠੀਕ ਆ? ਸਾਰੀਆਂ ਚੀਜ਼ਾਂ ਨੂੰ ਪ੍ਰੋਪਰ ਦੇਖੀਦਾ ਹੁੰਦਾ, ਸਾਰਾ ਵਲੌਗ ਦੇਖ ਕੇ ਜਾਇਓ। ਵੀਡੀਓ ਦੇ ਵਿੱਚ ਕੋਈ ਵੀ ਇੱਕ ਗੱਲ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਹੀਂ ਭੁੱਲਣਾ। ਸੋ ਜ਼ਿਆਦਾ ਟਾਈਮ ਨਹੀਂ ਵੇਸਟ ਕਰਦੇ, ਚੱਲਦੇ ਹਾਂ ਮੇਨ ਮਕਸਦ ਵੱਲ। ਹਾਂਜੀ ਜੀ, ਹੁਣ ਤੁਹਾਨੂੰ ਸ਼ੋਅ ਕਰਦੇ ਹਾਂ ਉਹ ਚੀਜ਼ਾਂ, ਉਹ Beauty Products ਜਿਹੜੇ ਆਪਾਂ ਬਾਈ ਕੀਤੇ ਆ India ਤੋਂ, ਕੀ ਉਹਨਾਂ ਦੀ ਕੋਸਟ ਆ ਤੇ ਮੇਰਾ ਐਕਸਪੀਰੀਅੰਸ ਕੀ ਆ ਇਹਨਾਂ ਨੂੰ ਯੂਜ਼ ਕਰਨ ਤੋਂ ਬਾਅਦ। ਠੀਕ ਹੈ, ਮੈਂ ਯੂਜ਼ ਕਰ ਲਏ ਆ ਇੱਕ ਇੱਕ ਦੋ ਦੋ ਵਾਰ, ਤੁਹਾਡੇ ਨਾਲ ਫਿਰ ਹੀ ਉਹਨਾਂ ਦਾ ਐਕਸਪੀਰੀਅੰਸ ਸ਼ੇਅਰ ਕਰਨ ਲੱਗੀ ਹਾਂ। ਸੋ ਸਭ ਤੋਂ ਪਹਿਲਾਂ ਹੈਗਾ ਇਹ ਸਾਰਾ ਵਾਲਿਆਂ ਦਾ D10 mask. ਮੈਂ India ਤੋਂ Amazon ਤੋਂ ਬਾਈ ਕੀਤਾ ਸੀਗਾ। ਸੋ ਇਹਨੂੰ 2-3 ਮਿੰਟ ਫੇਸ ਤੇ ਲਾਉਣ ਦੀ ਲੋੜ ਆ, ਜ਼ਿਆਦਾ ਲੰਬਾ ਟਾਈਮ ਲਾਉਣ ਦੀ ਲੋੜ ਨਹੀਂ। ਇਹਦੇ ਉੱਪਰ ਵੀ ਲਿਖਿਆ ਹੋਇਆ ਆ, ਇਹ ਫੇਸ ਨੂੰ ਗੋਰਾ ਨਹੀਂ ਕਰਦਾ ਹੈਗਾ। ਇਹ ਨਾ ਸੋਚਿਓ ਕਿ ਫੇਸ ਨੂੰ ਗੋਰਾ ਕਰ ਦੂਗਾ, ਸਿਰਫ ਤੁਹਾਡੇ ਫੇਸ ਦੇ ਉੱਪਰ ਹੋਈ ਜਿਹੜੀ ਟੈਨ ਹੋਈ ਆ ਉਹਨੂੰ ਕਲੀਨ ਕਰਦਾ ਆ। ਸੋ ਜੇ ਕੋਈ ਇੰਟਰਸਟਿਡ ਹੈਗਾ ਆ ਤਾਂ ਬਾਈ ਕਰ ਸਕਦਾ Amazon ਤੇ ਜਾ ਕੇ, ਸਾਰਾ ਵਾਲਿਆਂ ਦੇ ਪ੍ਰੋਡਕਟ ਆ। D10 mask ਲਿਖਣਾ ਆ ਤੁਸੀਂ, ਆਹ ਵਾਲੀ ਫੋਟੋ ਯਾਦ ਰੱਖਿਓ, ਠੀਕ ਹੈ। ਦੂਜੇ ਨੰਬਰ ਤੇ ਬਾਈ ਕੀਤੇ ਸੀ ਆਪਾਂ ਇਹ ਆਈ ਸਿਰਮ ਆ, ਉਹ ਸੌਰੀ, ਸਵਿਸ ਬਿਊਟੀ ਵਾਲਿਆਂ ਦੇ ਆਈ ਪੈਚਸ ਆ। ਜਿੱਦਾਂ ਕਈਆਂ ਦੀਆਂ ਮੇਰੇ ਆਈਜ਼ ਦੇ ਨੀਚੇ ਡਾਰਕ ਸਰਕਲ ਹੈਗੇ ਆ, ਕਈਆਂ ਦੇ ਪਫੀ ਆਈਜ਼ ਹੁੰਦੀਆਂ, ਮਤਲਬ ਸੁੱਜੀਆਂ ਹੁੰਦੀਆਂ ਅੱਖਾਂ ਜਿੱਦਾਂ, ਤੇ ਤੁਸੀਂ ਮੇਕਅਪ ਕਰਨ ਤੋਂ ਪਹਿਲਾਂ ਇਹਨਾਂ ਨੂੰ ਆਪਣੀਆਂ ਆਈਜ਼ ਤੇ ਲਗਾ ਸਕਦੇ ਆ, ਰਿਲੈਕਸ ਹੋਊਗੀਆਂ ਤੁਹਾਡੀਆਂ ਆਈਜ਼, ਕਾਫੀ ਫਰਕ ਪੈਂਦਾ ਇਹਦੇ ਨਾਲ। Then ਇਹ ਹੈਗੀ ਆ ਮੇਬਲੀਨ ਵਾਲਿਆਂ ਦੀ ਫਾਊਂਡੇਸ਼ਨ 220 ਨੰਬਰ, ਮੇਰੀ ਸਕਿਨ ਨੂੰ ਸੂਟ ਕਰਦੀ ਸੀ, ਮੈਂ ਇਹ ਬਾਏ ਕੀਤੀ ਆ। ਇਹ ਹੈਗੀ ਆ 329 ਰੁਪਈਆਂ ਦੀ, ਇੰਡੀਅਨ ਰੁਪੀਸ ਦੀ ਆ, India ਤੋਂ ਹੀ ਬਾਏ ਕੀਤੀ ਹੋਈ ਆ। ਸੋ ਜੇ ਤੁਸੀਂ ਇੰਟਰਸਟਿਡ ਹੈਗੇ ਆ ਬਾਏ ਕਰਨ 'ਚ ਤਾਂ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖੋ। ਪਹਿਲਾਂ ਛੋਟੀ ਪੈਕਿੰਗ ਮੰਗਾ ਲਿਆ ਕਰੋ, ਜੇ ਵਧੀਆ ਲੱਗਦੀ ਹੁੰਦੀ ਤੇ ਫਿਰ ਵੱਡੀ ਪੈਕਿੰਗ ਮੰਗਾ ਲਈ। ਪਹਿਲਾਂ ਯੂਜ਼ ਕਰਕੇ ਦੇਖਿਆ ਕਰੋ ਛੋਟੀ ਚੀਜ਼ ਤੋਂ, ਮਤਲਬ ਛੋਟੀ ਚੀਜ਼ ਮੰਗਾ ਕੇ ਕਿ ਵਧੀਆ ਰਿਜ਼ਲਟ ਦਿੰਦੀ ਤੇ ਤਾਂ ਬੰਦਾ ਜ਼ਿਆਦਾ ਪੈਸੇ ਵੀ ਸਪੈਂਡ ਕਰ ਸਕਦਾ ਆ। ਰੁਪੀਸ ਤੇ ਰੁਪਈਆਂ ਦੇ ਵਿੱਚ ਖਰਚਣੇ ਥੋੜ੍ਹੇ ਸੌਖੇ ਹੋ ਜਾਂਦੇ, ਜਦੋਂ ਇੱਥੇ ਯੂਰੋਆਂ 'ਚ ਖਰਚਣੇ ਪੈਂਦੇ ਫਿਰ ਥੋੜ੍ਹਾ ਜਿਹਾ ਔਖਾ ਲੱਗਦਾ ਆ। ਠੀਕ ਹੈ ਜੀ। ਇਹ ਹੈਗਾ ਬਲੂ ਹੈਵਨ ਵਾਲਿਆਂ ਦਾ ਲੂਜ਼ ਪਾਊਡਰ। ਸੋ ਇਹਦੇ ਵਿੱਚ ਇੱਦਾਂ ਹੋਲਸ ਹੈਗੇ ਆ, then ਨਾ ਸਪੰਜ ਆ, ਇੱਦਾਂ ਪੰਪ ਕਰਕੇ ਆਪਾਂ ਜਿੱਦਾਂ ਵੀ ਫੇਸ ਨੂੰ ਤੁਸੀਂ ਆਪਣੇ ਨੂੰ ਸੈਟਅਪ ਕਰਨਾ ਆ ਮੇਕਅਪ ਕਰਨ ਤੋਂ ਬਾਅਦ ਇਹਦੇ ਨਾਲ ਕਰ ਸਕਦੇ। ਲੂਜ਼ ਪਾਊਡਰ ਆ, ਦੂਜਾ ਵੀ ਹੈਗਾ ਆ, ਫਿਕਸ ਵੀ ਹੈਗਾ ਆ, ਲੂਜ਼ ਵੀ ਲਿਆਂਦਾ ਹੋਇਆ, ਸਾਰੇ ਯੂਜ਼ ਕਰ ਲਈਦੇ ਆ। ਹੌਲੀ ਹੌਲੀ ਅਸੀਂ ਵੀ ਮੇਕਅਪ ਕਰਨਾ, ਚੰਗੀ ਤਰ੍ਹਾਂ ਮੇਕਅਪ ਕਰਨਾ ਸਿੱਖ ਰਹੇ ਆ। ਤੇ ਆਹ ਹੈਗੀ ਆ ਮਾਰਸ਼ ਵਾਲਿਆਂ ਦੀ ਪੋਰ ਕਿਉਰ ਪ੍ਰਾਈਮਰ ਆ। ਇਹ ਜਿੱਦਾਂ ਪੋਰਸ ਨੂੰ ਕਲੋਜ਼ ਕਰਦਾ ਆ, ਬੰਦ ਕਰਦਾ ਆ। ਜਿੱਦਾਂ ਓਪਨ ਪੋਰਸ ਹੁੰਦੇ ਆ, ਜਦੋਂ ਆਪਾਂ ਫਾਊਂਡੇਸ਼ਨ ਲਾਉਂਦੇ ਆ ਤਾਂ ਪੋਰਸ ਦੇ ਅੰਦਰ ਚਲੀ ਜਾਂਦੀ ਤੇ ਫੇਸ ਬੜਾ ਗੰਦਾ ਜਿਹਾ ਲੱਗਦਾ ਆ। ਸੋ ਪਹਿਲਾਂ ਓਪਨ ਪੋਰਸ ਵਾਲੀ ਇਹ ਵਾਲੀ ਜੋ ਵੀ ਕਿਸੇ ਕੋਲ ਹੈਗੀ ਆ, ਕਰੀਮ ਆ ਜਾਂ ਜੋ ਵੀ ਤੁਸੀਂ ਕਹਿਣਾ ਚਾਹੋ, ਹਨਾ, ਓਪਨ ਪੋਰਸ ਨੂੰ ਬੇਸ ਦੇਣ ਵਾਸਤੇ ਇਹ ਤੁਸੀਂ ਪਹਿਲਾਂ ਯੂਜ਼ ਕਰਨੀ, ਫਿਰ ਤੁਸੀਂ ਆਪਣਾ ਜੋ ਵੀ ਅੱਗੇ ਪ੍ਰੋਸੈਸ ਹੈਗਾ ਫੇਸ ਨੂੰ ਰੈਡੀ ਕਰਨ ਦਾ, ਉਹ ਕਰਨਾ ਆ। ਸੋ ਮੈਂ ਇਹ ਬਾਏ ਕੀਤੀ ਸੀ, ਮੈਂ ਕਿਹਾ ਦੇਖਦੇ ਇਹਦਾ ਕੀ ਰਿਜ਼ਲਟ ਹੈਗਾ ਆ, ਫਿਰ ਇੱਥੋਂ ਬਾਏ ਕਰ ਲਵਾਂਗੇ, ਕਿਉਂਕਿ ਉੱਥੋਂ ਤੇ ਇੰਨੀਆਂ ਲਿਆਂਦੀਆਂ ਨਹੀਂ ਹੁਣ, ਸਿਰਫ ਇੱਕ ਟਰਾਈ ਕਰਨਾ ਸੀ ਕਿ ਕਿੱਦਾਂ ਦੀ ਆ, ਕੀ ਰਿਜ਼ਲਟ ਆ ਇਹਦਾ। ਜਿਹੜੀ ਆਹ ਵਾਲੀ ਹੈਗੀ ਆ, ਇਹ ਵੀ ਮੈਟ ਪੋਰਲੈਸ ਆ, ਠੀਕ ਆ, ਪੋਰਸ ਨੂੰ ਘਟਾਉਂਦੀ ਆ ਇਹ ਵੀ। ਸੋ ਆਹ ਹੈਗਾ ਹਾਈਲਾਈਟਰ ਤੇ ਨਾਲ ਬਲਸ਼ਰ ਆ, ਇਹ ਵੀ ਸਵਿਸ ਬਿਊਟੀ ਦਾ ਆ। ਸੋ ਇਹਦੇ ਵਿੱਚ ਆਹ ਕਲਰ ਆ ਜਿਹੜੇ ਤੁਹਾਨੂੰ ਸ਼ੋ ਹੁੰਦੇ ਪਏ ਸਕਰੀਨ ਤੇ। ਇਹਦਾ ਰਿਜ਼ਲਟ ਵੀ ਵਧੀਆ ਆ, ਇਹ ਵੀ ਟਰਾਈ ਕਰਕੇ ਦੇਖ ਲਿਆ ਆ, ਲਾ ਕੇ ਯੂਜ਼ ਕਰਕੇ ਦੇਖੀ ਆ। ਫਿਰ ਆ ਜਾਂਦੀ ਆ ਆਹ ਫਾਈਨ ਬਲੀਚ, ਇਹ ਵੀ ਬਹੁਤ ਵਧੀਆ ਆ, ਵਧੀਆ ਰਿਜ਼ਲਟ ਦਿੰਦੀ ਆ ਫੇਸ ਦੇ ਉੱਪਰ, ਐ ਨਿਖਾਰ ਲਿਆ ਦਿੰਦੀ ਆ ਤੁਹਾਡੇ ਫੇਸ ਦੇ ਉੱਪਰ। ਇਹ ਵੀ India ਤੋਂ ਹੀ ਬਾਈ ਕੀਤੀ ਸੀ, ਇਹਦੀ ਕੋਸਟਿੰਗ 75 ਰੁਪਈਆਂ ਦੀ ਆ। ਫਿਰ ਆ ਜਾਂਦਾ ਮੇਕਅਪ ਫਿਕਸਰ ਸਵਿਸ ਬਿਊਟੀ ਵਾਲਿਆਂ ਦਾ। ਇਹ ਮੈਂ India ਤੋਂ ਲੈ ਕੇ ਆਂਦਾ ਆ ਤੇ ਮੇਰੇ ਕੋਲ ਪਹਿਲਾਂ ਵੀ ਸੀ, ਉਹ ਇੱਥੇ ਦਾ ਆ ਮੈਕਸ ਫੈਕਟਰ ਵਾਲਿਆਂ ਦਾ, ਉਹ ਵੀ ਬਹੁਤ ਵਧੀਆ ਫੇਸ ਨੂੰ ਗਲੋਈ ਸ਼ਾਈਨੀ ਜਿਹਾ ਬਣਾ ਦਿੰਦਾ ਆ। ਸੋ ਮੈਂ ਕਿਹਾ ਇਹਦਾ ਐਕਸਪੀਰੀਅੰਸ ਵੀ ਦੇਖਦੇ ਆ, ਇੱਕ ਦੋ ਵਾਰ ਇਹ ਵੀ ਯੂਜ਼ ਕੀਤਾ ਆ ਤੇ ਉਹ ਵੀ ਯੂਜ਼ ਕੀਤਾ ਆ, ਦੋਨੋਂ ਹੀ ਵਧੀਆ ਹੈਗੇ ਆ, ਬਟ ਜ਼ਿਆਦਾ ਪਸੰਦ ਮੈਨੂੰ ਮੈਕਸ ਫੈਕਟਰ ਵਾਲਿਆਂ ਦਾ ਆ, ਜਿਹੜਾ ਮੈਂ ਇੱਥੋਂ ਬਾਏ ਕੀਤਾ ਸੀਗਾ। ਓਕੇ ਜੀ, ਹੁਣ ਦਿਖਾਉਂਦੇ ਆ ਰੈਵੋਲੂਸ਼ਨ ਦਾ ਜਿਹੜਾ ਆਈ ਸ਼ੈਡੋਜ਼ ਆ, ਇਹ ਇੱਥੋਂ ਬਾਏ ਕੀਤੇ ਸੀਗੇ OVS ਚੋਂ। ਸੋ ਇਹਦੇ ਵਿੱਚ 24 ਕਲਰ ਆ, ਸ਼ਿਮਰ ਵੀ ਆ ਤੇ ਨਿਊਡ ਵੀ ਆ। ਸੋ ਇਹ ਆਪਾਂ ਇੱਥੋਂ ਬਾਏ ਕੀਤੀ ਸੀ, ਕੁਝ ਚੀਜ਼ਾਂ ਇੱਥੋਂ ਬਾਏ ਕੀਤੀਆਂ ਆ, ਕੁਝ India ਤੋਂ ਬਾਏ ਕੀਤੀਆਂ ਆ। ਸੋ ਇਹ ਹੈਗਾ ਕੰਟੋਰ, ਕਈਆਂ ਕੋਲ ਕੰਟੋਰ ਸਟਿਕ ਹੁੰਦੀ ਆ, ਬਟ ਇਹ ਦੂਜਾ ਹੈਗਾ ਆ, ਪਾਊਡਰ ਬੇਸ ਵੀ ਨਹੀਂ ਆ ਇਹ। ਇਹ ਕੰਟੋਰ ਪੈਲੇਟ ਆ, ਦੋ ਤਰ੍ਹਾਂ ਦੇ ਕਲਰ ਆ ਇਹਦੇ ਵਿੱਚ। ਜਿੱਦਾਂ ਤੁਸੀਂ ਆਪਣੇ ਨੱਕ ਨੂੰ ਤਿੱਖਾ ਦਿਖਾਉਣਾ, ਫੇਸ ਨੂੰ ਤਿੱਖਾ ਦਿਖਾਉਣਾ ਆ, ਤੁਸੀਂ ਇੱਦਾਂ ਕੰਟੋਰ ਕਰ ਸਕਦੇ ਆ ਆਪਣੇ ਫੇਸ ਨੂੰ। ਅਸੀਂ ਵੀ ਹੌਲੀ ਹੌਲੀ ਸਿੱਖਦੇ ਪਏ ਆ, ਬਹੁਤ ਚੀਜ਼ਾਂ ਲੈ ਆਈ ਦੀਆਂ ਆ, ਕਿਉਂਕਿ ਉਹ ਯੂਜ਼ ਕਰਨੀਆਂ ਹੁੰਦੀਆਂ, ਆਪਾਂ ਕਿਸੇ ਤੋਂ ਮੰਗਣ ਤੇ ਜਾਣਾ ਨਹੀਂ, ਆਪਣੇ ਘਰੇ ਹੋਣਗੀਆਂ, ਆਪਾਂ ਕੱਢ ਕੇ ਟਰਾਈ ਕਰਕੇ ਦੇਖ ਸਕਦੇ। ਇੱਕ ਵਾਰ ਗਲਤ ਹੋਊਗਾ, ਦੋ ਵਾਰ, ਦੂਜੀ ਵਾਰ ਸਹੀ ਹੋਊਗਾ, ਹੌਲੀ ਹੌਲੀ ਬੰਦਾ ਪ੍ਰੋਗਰੈਸ ਕਰਦਾ। ਕੋਈ ਵੀ ਕੰਮ ਆ ਸਿੱਖਣ ਦੇ ਨਾਲ ਹੀ ਆਉਂਦਾ। ਇਹ ਹੈਗਾ ਬਰਾਊਜ਼ਰ, ਇਹ ਵੀ OVS ਚੋਂ ਹੀ ਬਾਏ ਕੀਤਾ ਸੀ। OVS ਦੇ ਬਹੁਤ ਸਾਰੇ ਪ੍ਰੋਡਕਟ ਆ, ਬਹੁਤ ਵਧੀਆ ਨਿਕਲਦੇ, ਲਿਪਸਟਿਕ ਵੀ ਬਹੁਤ ਸੋਹਣੀਆਂ ਹੁੰਦੀਆਂ ਉਹਨਾਂ ਦੀਆਂ। ਤੇ ਹੁਣ ਆ ਜਾਂਦੇ ਆ ਲਿਪ ਲਾਈਨਰਸ ਤੇ। ਲਿਪ ਲਾਈਨਰ ਆ ਹੈਗਾ ਕੀਕੋ ਮਿਲਾਨੋ ਵਾਲਿਆਂ ਦਾ। ਇਹਨਾਂ ਦੀ ਲਿਪਸਟਿਕ ਤੇ ਮੈਨੂੰ ਭੋਰਾ ਚੰਗੀ ਨਹੀਂ ਸੀ ਲੱਗੀ, ਬਿਲਕੁਲ ਮੈਨੂੰ ਪਸੰਦ ਨਹੀਂ ਸੀ ਆਈ। ਤੇ ਇਹ ਹੈਗਾ ਸੀ 14 ਯੂਰੋ ਦਾ ਆ ਇਹ ਕੱਲਾ ਲਿਪ ਲਾਈਨਰ, ਬਹੁਤ ਕੋਸਟਲੀ ਆ, ਲੈ ਲਿਆ ਸੀ ਪਰ ਅੱਗੇ ਤੋਂ ਨਹੀਂ ਇੰਨਾ ਮਹਿੰਗਾ ਬਾਏ ਕਰਨਾ। ਸੋ ਇਹ ਵਾਲਾ ਲਿਪ ਲਾਈਨਰ ਜਿਹੜਾ ਲਿਆ ਆ, ਲਿਪ ਪੈਨਸਲ ਆ ਇਹ, ਇਹ OVS ਚੋਂ ਲਈ ਸੀ।
ਐਸੈਂਸ ਮਾਰਕੇ ਦੀ ਆ ਇਹ, ਆ ਵੀ ਐਸੈਂਸ ਮਾਰਕੇ ਦੀ ਆ। Then bronzer ਵੀ ਐਸੈਂਸ ਮਾਰਕੇ ਦਾ ਆ। ਤੇ ਹੁਣ ਆ ਜਾਂਦੇ ਆ ਆਪਾਂ ਸਿੰਗਲ ਆਈ ਸ਼ੈਡੋ ਕਲਰ ਹੁੰਦੇ ਜਿਹੜੇ, ਇਹ ਦੇਬੋਰਾ ਵਾਲਿਆਂ ਦਾ ਵਾ ਗੋਲਡਨ। ਇਹ ਵੀ ਆਫਰ 'ਚ ਲੱਗਾ ਹੋਇਆ ਸੀ, ਕੈਡੀ ਮਾਰਕੀਟ ਆ ਇੱਥੇ ਕਾਸਮੈਟਿਕ ਦੀ, ਉੱਥੋਂ ਲਿਆ ਸੀ। ਤੇ ਇਹ ਪੀਚ ਪਿੰਕ ਆ, ਇਹ ਵੀ ਬਹੁਤ ਵਧੀਆ ਹੈਗਾ ਆ। ਜੇ ਤੁਸੀਂ ਡਰੈਸ ਦੇ ਨਾਲ ਮੈਚ ਕਰਕੇ ਕੁਛ ਵੀ ਲਾਉਣਾ ਚਾਹੁੰਦੇ ਆ, ਆਪਣੇ ਆਈ ਸ਼ੈਡੋ ਡਰੈਸ ਨਾਲ ਮੈਚ ਕਰਕੇ ਲਾਉਣਾ ਚਾਹੁੰਦੇ। ਕਈਆਂ ਨੂੰ ਗੋਲਡਨ ਪਸੰਦ ਹੁੰਦੇ, ਕਈ ਗੋਲਡਨ ਲਾ ਲੈਂਦੇ। ਜਿਹਨੂੰ ਜੋ ਪਸੰਦ ਆ ਤੁਸੀਂ ਆਪਣੀ ਪਸੰਦ ਦਾ ਲੈ ਸਕਦੇ। ਮੈਂ ਤੁਹਾਨੂੰ ਇੱਕ ਆਈਡੀਆ ਦੇ ਦਿੱਤਾ ਕਿ ਜੇ ਤੁਸੀਂ ਸਿੰਗਲ ਆਈ ਸ਼ੈਡੋ ਕਲਰ ਲੈਣਾ ਚਾਹੁੰਦੇ ਆ ਤਾਂ ਲੈ ਸਕਦੇ ਆ। ਫਿਰ ਆ ਜਾਂਦੀ ਆ ਕ੍ਰੇਯੌਨਸ ਟਾਈਪ ਲਿਪਸਟਿਕ, ਇਹ ਸਵਿਸ ਬਿਊਟੀ ਵਾਲਿਆਂ ਦੀ ਆ। ਇਹਦਾ ਨੰਬਰ ਹੈਗਾ ਆ 224 ਰੈੱਡ ਵਾਈਨ। ਕਾਫੀ ਲੌਂਗ ਲਾਸਟਿੰਗ ਆ ਇਹ ਵੀ, ਇਹਦਾ ਸਟੇ ਵੀ ਕਾਫੀ ਟਾਈਮ ਹੈ, ਜੋ ਤੁਸੀਂ ਮਰਜ਼ੀ ਖਾ ਪੀ ਲਓ, ਤੁਹਾਡੇ ਲਿਪਸ ਤੋਂ ਜਾਂਦੀ ਨਹੀਂ ਇਹ। ਇਹ ਵੀ Amazon ਤੋਂ India ਤੋਂ ਬਾਈ ਕੀਤੀ ਹੈ। ਫਿਰ ਆ ਜਾਂਦੀਆਂ ਆਹ ਲਿਪਸਟਿਕਸ। ਇਹ ਜਿਹੜੀਆਂ ਲਿਪਸਟਿਕ ਆ, ਇਹ ਮੈਂ India ਲੋਕਲ ਸ਼ਾਪ ਤੋਂ ਬਾਈ ਕੀਤੀਆਂ ਸੀ। ਇਹ ਵੀ ਮੈਟ ਦੇ ਵਿੱਚ ਆ, ਕਾਫੀ ਲੰਬਾ ਸਮਾਂ ਚੱਲ ਜਾਂਦੀਆਂ ਇਹ। 250 ਦੀ ਇੱਕ ਸੀਗੀ, 250 ਰੁਪਏ ਦੀ ਇੱਕ ਸੀਗੀ ਤੇ ਇਹ ਮੈਂ ਤਿੰਨ ਲਈਆਂ ਸੀਗੀਆਂ। ਇਹਨਾਂ ਨੇ ਬਹੁਤ ਵਧੀਆ ਰਿਜ਼ਲਟ ਦਿੱਤਾ। India ਸੀਗੀ ਮੈਂ ਤੇ ਇਹੀ ਯੂਜ਼ ਕਰਦੀ ਹੁੰਦੀ ਸੀ, ਨਹੀਂ ਲੱਥਦੀਆਂ ਹੁੰਦੀਆਂ, ਕਿਉਂਕਿ India ਜਦੋਂ ਵੀ ਕਿਤੇ ਆਈ ਜਾਈਦਾ ਸੀ, ਕੁਛ ਨਾ ਕੁਛ ਖਾ ਪੀ ਕੇ ਹੀ ਆਈਦਾ ਸੀ ਬਾਹਰੋਂ, ਤੇ ਨਹੀਂ ਉਤਰਦੀਆਂ ਹੁੰਦੀਆਂ ਸੀ। ਬਾਅਦ ਵਿੱਚ ਘਰੇ ਆ ਕੇ ਜਦੋਂ ਮੇਕਅਪ ਵਗੈਰਾ ਰਿਮੂਵ ਕਰਨਾ, ਉਦੋਂ ਹੀ ਇਹਨਾਂ ਨੂੰ ਰਿਮੂਵ ਕਰੀਦਾ ਸੀਗਾ। ਸੋ ਇਹਨਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਬਹੁਤ ਪਸੰਦ ਕਰਦੀ ਮੈਂ ਇਹਨਾਂ ਨੂੰ। ਮੈਂ ਕਿਹਾ ਹਾਏ ਖਤਮ ਨਾ ਹੋਣ, ਪਰ ਖਤਮ ਤੇ ਹੋ ਹੀ ਜਾਣੀ ਆ, ਜਾਂ ਇਹਨਾਂ ਦੀ ਡੇਟ ਐਕਸਪਾਇਰੀ ਹੋ ਜਾਣੀ ਆ, ਇੱਦਾਂ ਆ। ਸੋ ਇਹਨਾਂ ਦਾ ਰਿਜ਼ਲਟ ਵੀ ਬਹੁਤ ਵਧੀਆ। ਫਿਰ ਆ ਜਾਂਦੇ ਆ ਕਲਰ ਕਰੈਕਟਰ ਤੇ। ਮੇਰੇ ਆਈਜ਼ ਦੇ ਨੀਚੇ ਇੱਥੇ ਡਾਰਕ ਸਰਕਲ ਬਹੁਤ ਆ ਤੇ ਮੈਨੂੰ ਇਹ ਕਲਰ ਕਰੈਕਟਰ ਯੂਜ਼ ਕਰਨੇ ਪੈਂਦੇ ਆ। ਸੋ ਇਹ ਕਾਫੀ ਕੋਸਟਲੀ ਆ ਤੇ <laughs> ਪਰ ਆਪਾਂ ਲੈ ਲਏ, ਕਿਉਂਕਿ ਇੱਥੇ ਮੈਨੂੰ ਇਹਨਾਂ ਦੀ ਕੋਸਟ ਜ਼ਿਆਦਾ, ਇੱਥੇ ਮਹਿੰਗੇ ਆ। ਇਹ 695 ਦਾ ਇੱਕ ਆ, ਦੋ ਲਏ ਆਪਾਂ। ਜਦੋਂ ਮੇਰਾ ਸਮਾਨ ਆਉਂਦਾ ਸੀ India ਤੋਂ Amazon ਤੋਂ, ਮੈਂ ਘਰੇ ਨਹੀਂ ਸੀ ਹੁੰਦੀ, ਉਹਨਾਂ ਦੀ ਕਾਲ ਆਉਂਦੀ ਸੀ ਵੀ ਆਪਣਾ ਸਮਾਨ ਰਿਸੀਵ ਕਰ ਲਓ, ਜਾਂ ਮੰਮੀ ਜਾਂ ਡੈਡੀ ਕੋਈ ਵੀ ਘਰੇ ਹੁੰਦੇ ਸੀ, ਲੈਣ ਜਾਂਦੇ ਹੁੰਦੇ ਸੀ ਪੈਕੇਜ। ਡੈਡੀ ਕਹਿੰਦੇ ਹੁੰਦੇ ਸੀ ਕਿੰਨਾ ਕੁ ਸਮਾਨ ਮੰਗਾਈ ਜਾਂਦੀ, ਕੀ ਮੰਗਾਈ ਜਾਂਦੀ ਆ? ਡੈਡੀ ਤੁਹਾਡੇ ਕੰਮ ਦਾ ਇਹਦੇ ਵਿੱਚ ਕੋਈ ਨਹੀਂ ਆ, ਵੀ ਮੈਨੂੰ ਉੱਥੋਂ ਮਹਿੰਗਾ ਮਿਲਦਾ, ਇਸ ਕਰਕੇ ਮੈਂ ਇੱਥੋਂ ਬਾਏ ਕਰਦੀ ਆ। ਵੀ ਆਪਾਂ ਕਿਹੜਾ ਕਿਸੇ ਸਟੋਰ ਤੋਂ ਬਾਏ ਕਰਨਾ, ਆਪਾਂ ਘਰੋਂ ਆਰਡਰ ਕਰਨਾ, ਕੈਸ਼ ਔਨ ਡਿਲੀਵਰੀ ਆ। ਸਭ ਤੋਂ ਵਧੀਆ ਕੰਮ ਇਹ ਲੱਗਾ ਕਿ ਕੈਸ਼ ਔਨ ਡਿਲੀਵਰੀ, ਜੋ ਤੁਸੀਂ ਕੋਈ ਚੀਜ਼ ਉੱਥੋਂ ਆਰਡਰ ਕਰ ਦਿੱਤੀ, ਤੁਹਾਡੇ ਘਰੇ ਆਉਣੀ, ਤੁਸੀਂ ਫਿਰ ਪੈਸੇ ਦੇਣੇ ਆ, ਤੁਹਾਨੂੰ ਤਸੱਲੀ ਹੁੰਦੀ ਕਿ ਅਸੀਂ ਰਿਸੀਵ ਕਰਾਂਗੇ ਤੇ ਪੈਸੇ ਦੇਵਾਂਗੇ। ਸੋ ਇਹ ਕੰਮ ਬਹੁਤ ਵਧੀਆ ਉੱਥੇ। ਸੋ ਆਹ ਦੋ ਕਲਰ ਕਰੈਕਟਰ ਬਾਏ ਕੀਤੇ ਆਪਾਂ, ਦੋ ਆਪਣੇ ਕੋਲ ਪਹਿਲਾਂ ਵੀ ਸੀਗੇ, ਮੈਂ ਕਿਹਾ ਫਿਨਿਸ਼ ਹੋ ਜਾਣੇ ਆ ਤੇ ਫਿਰ ਆਪਾਂ ਕਿਸੇ ਹੋਰ ਨੂੰ ਐਵੇਂ ਤੰਗ ਕਰਾਂਗੇ India ਵੀ ਸਾਨੂੰ ਲੈ ਕੇ ਭੇਜੋ, ਤਾਂ ਇਹ ਤੋਂ ਬੈਟਰ ਖੁਦ ਹੀ ਖਰੀਦ ਕੇ ਲੈ ਜਾਓ। ਤੇ ਇਹ ਹੈਗੀਆਂ ਕੀਕੋ ਮਿਲਾਨੋ ਦੀਆਂ ਲਿਪਸਟਿਕਸ। ਇਹ ਵੀ ਆਫਰ 'ਚ ਲੱਗੀਆਂ ਹੋਈਆਂ ਸੀਗੀਆਂ। ਜਦੋਂ ਬਲੈਕ ਫਰਾਈਡੇ ਆਉਂਦਾ, ਉਦੋਂ ਆਫਰ 'ਚ ਸਮਾਨ ਲੱਗਾ ਹੁੰਦਾ ਆ। ਉਦੋਂ ਬੰਦਾ ਇੱਕ ਦੇ ਨਾਲ ਦੋ ਫ੍ਰੀ ਹੁੰਦੀਆਂ ਜਾਂ ਦੋ ਦੇ ਨਾਲ ਇੱਕ ਫ੍ਰੀ ਹੁੰਦੀ ਹੈ, ਇਸ ਇੱਦਾਂ ਆਫਰ 'ਤੇ 'ਚ ਮਿਲਦੀਆਂ ਆਪਾਂ ਨੂੰ ਚੀਜ਼ਾਂ। ਸੋ ਇਹ ਆਪਾਂ ਉੱਥੋਂ ਬਾਏ ਕੀਤੀਆਂ ਸੀਗੀਆਂ। ਇਹਨਾਂ ਦੇ ਕਲਰ ਵੀ ਬਹੁਤ ਸੋਹਣੇ ਆ, ਡਿਫਰੈਂਟ ਡਿਫਰੈਂਟ ਕਲਰ ਆ, ਡਾਰਕ ਸ਼ੇਡ ਆ, ਜਿੱਦਾਂ ਸਰਦੀਆਂ 'ਚ ਲਾਉਣ ਵਾਸਤੇ ਆ ਇਹ। ਤੇ ਇਹ ਆਪਾਂ ਥੋੜ੍ਹੀ ਜਿਹੀ ਖਰਾਬ ਕਰ ਲਈ ਆ, ਆਪਾਂ ਕਈ ਵਾਰ ਧਿਆਨ ਘੱਟ ਦੇਈਦਾ ਚੀਜ਼ ਵੱਲ। ਸੋ ਬਹੁਤ ਵਧੀਆ ਹੈਗੀਆਂ ਇਹ ਵੀ, ਬਟ ਸਭ ਤੋਂ ਜ਼ਿਆਦਾ ਪਸੰਦ ਮੈਨੂੰ ਮੇਬਲੀਨ ਦੀਆਂ ਸੁਪਰ ਸਟੇ ਵਾਲੀਆਂ ਜਿਹੜੀਆਂ ਲਿਪਸਟਿਕ ਆ, ਉਹ ਵਧੀਆ ਲੱਗਦੀਆਂ। ਨਾਇਕਾ ਵਾਲਿਆਂ ਦੀ ਵੀ ਲਿਪਸਟਿਕ ਯੂਜ਼ ਕਰਕੇ ਦੇਖੀ, ਇਹ ਵੀ ਵਧੀਆ ਆ, ਸੋਹਣੀ ਆ, ਕਰੀਮੀ ਜਿਹਾ ਟੈਕਸਚਰ ਆ ਇਹਦਾ, ਇਹ ਮੈਟ 'ਚ ਨਹੀਂ ਹੈਗੀ। ਸੋ ਦੋ ਮਾਰਸ਼ ਦੀਆਂ ਇਹ ਲਿਪਸਟਿਕਸ ਲਈਆਂ ਸੀਗੀਆਂ, ਇਹ ਵੀ ਮੈਟ ਦੇ ਵਿੱਚ ਆ, ਇਹ ਵੀ ਨਹੀਂ ਉਤਰਦੀਆਂ ਹੈਗੀਆਂ। ਇਹਨਾਂ ਦਾ ਰਿਜ਼ਲਟ ਵੀ ਬਹੁਤ ਵਧੀਆ ਹੈ। ਸੋ ਜਿੰਨਾ ਵੀ ਸਮਾਨ ਮੈਂ ਉੱਥੋਂ ਬਾਏ ਕੀਤਾ ਹੈ, ਸਾਰਿਆਂ ਦਾ ਹੀ ਰਿਜ਼ਲਟ ਬਹੁਤ ਵਧੀਆ। ਜੋ ਵੀ ਚੀਜ਼ਾਂ ਮੈਂ ਯੂਜ਼ ਕਰਕੇ ਦੇਖੀਆਂ ਆ ਜਾਂਦੀਆਂ ਮੇਬਲੀਨ ਦੀਆਂ ਇਹ super stay lipsticks, size wise ਵੀ ਵੱਡੀਆਂ ਆ ਇਹ, ਦੇਖ ਸਕਦੇ ਤੁਸੀਂ। ਜਿਹੜੀਆਂ ਇੱਥੋਂ ਲਿਪਸਟਿਕ ਲਈਆਂ, ਉਹ ਇਹਦੇ ਹਾਫ 'ਚ ਹੀ ਰਹਿ ਜਾਂਦੀਆਂ ਆ, ਉਹਨਾਂ ਦੀ ਕੋਸਟ ਵੀ ਜ਼ਿਆਦਾ ਆ। 7-7 ਯੂਰੋ ਦੀਆਂ ਲਈਆਂ ਸੀ, ਹੁਣ ਉਹ 10 ਯੂਰੋ ਤੋਂ ਉੱਪਰ ਆ, ਉਹ ਵੀ ਕਿਸੇ ਆਮ ਮਾਰਕੀਟ। ਜਦੋਂ ਤੁਸੀਂ ਕੋਸਮੈਟਿਕ ਦੀ ਸ਼ਾਪ 'ਤੇ ਜਾਂਦੇ ਆ ਇੱਥੇ, ਤਾਂ 14-15 ਯੂਰੋ ਦੀਆਂ ਆ। ਮੈਂ ਆਹ ਵਾਲੀ ਲਿਪਸਟਿਕ ਲੱਭਦੀ ਸੀ, ਇਹ ਬਹੁਤ ਮਹਿੰਗੀ ਸੀ, 15 ਤੋਂ 16 ਯੂਰੋ ਤੱਕ ਸੀ। ਮੈਂ ਦੇਖ ਕੇ ਛੱਡ ਦਿੱਤੀ ਸੀ, ਮੈਂ ਨਹੀਂ ਲਈ ਸੀ। ਸੋ ਆਹ ਮੈਨੂੰ ਆਫਰ ਦੇ ਵਿੱਚ ਮਿਲੀਆਂ, ਉੱਥੇ ਆਫਰ ਚੱਲਦਾ ਪਿਆ ਸੀਗਾ। ਮੰਨ ਲਓ ਕਿ ਤਿੰਨੇ ਮੈਨੂੰ 900 ਦੇ ਵਿੱਚ ਮਿਲ ਗਈਆਂ। ਇੱਥੇ ਮੈਨੂੰ ਇੱਕ 900 'ਚ ਪੈਣੀ ਸੀ, ਜੇ India ਦੇ ਹਿਸਾਬ ਨਾਲ ਗੁਣਾ ਕਰੀਏ ਤੇ। ਬਾਕੀ ਰਹਿਣਾ ਇੱਥੇ ਆ, ਇੱਥੇ ਦੇ ਹਿਸਾਬ ਨਾਲ ਚੀਜ਼ਾਂ ਲੈਣੀਆਂ ਪੈਂਦੀਆਂ, ਪਰ ਇੰਨੀ ਮਹਿੰਗੀ ਚੀਜ਼ ਲੈ ਕੇ ਨਹੀਂ ਵਰਤ ਹੁੰਦੀ। ਸੋ ਆਪਣੀ ਜੇਬ ਦੇ ਹਿਸਾਬ ਨਾਲ ਚੱਲਣਾ ਪੈਂਦਾ ਬੰਦੇ ਨੂੰ। ਸੋ ਮੈਨੂੰ ਆਹ ਬਹੁਤ ਵਧੀਆ ਲੱਗਦੀਆਂ ਆ, ਆਪਾਂ ਯੂਜ਼ ਕਰ ਚੁੱਕੇ ਆ, ਸਾਂਭ ਸਾਂਭ ਕੇ ਰੱਖਣੀਆਂ, ਆਪਾਂ ਕਿਸੇ ਖਾਸ ਓਕੇਜ਼ਨ ਤੇ ਇਹਨਾਂ ਨੂੰ ਯੂਜ਼ ਕਰਨਾ ਆ। ਸੋ ਜੇ ਤੁਹਾਨੂੰ ਮੇਰਾ ਕਾਸਮੈਟਿਕ ਦਾ ਸਮਾਨ ਵਧੀਆ ਲੱਗਿਆ, ਜਿਹੜਾ ਵੀ ਮੈਂ ਖਰੀਦਿਆ ਆ, ਕੋਈ ਇੱਕ ਗੱਲ ਚੰਗੀ ਲੱਗੀ ਵਿੱਚੋਂ, ਕੋਈ ਪ੍ਰੋਡਕਟ ਚੰਗਾ ਲੱਗਾ, ਪਲੀਜ਼ ਲਿਖ ਕੇ ਕਮੈਂਟ ਜ਼ਰੂਰ ਕਰਿਓ। ਕਮੈਂਟ ਜ਼ਰੂਰ ਕਰਿਆ ਕਰੋ, ਭਾਵੇਂ ਇੱਕ ਛੋਟਾ ਜਿਹਾ ਹਾਰਟ ਹੀ ਭੇਜ ਦਿਆ ਕਰੋ, ਇਮੋਜੀ ਭੇਜ ਦਿਆ ਕਰੋ ਖੁਸ਼ੀ ਵਾਲੀ ਆ ਜਾਂ ਕੁਝ ਸੋਚ, ਕੁਛ ਵੀ ਤੁਹਾਨੂੰ ਚੰਗਾ ਲੱਗਦਾ, ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ, ਨਵੀਆਂ ਚੀਜ਼ਾਂ ਲੈ ਕੇ ਹਾਜ਼ਰ ਹੋਵਾਂਗੇ। ਸੂਟਾਂ ਦੀ ਕਲੈਕਸ਼ਨ ਵਾਲੀ ਵੀਡੀਓ ਆਊਗੀ ਨੈਕਸਟ, ਸੋ ਬਣੇ ਰਹੋ ਵੀਡੀਓ ਦੇ ਨਾਲ। ਸਮਰ ਕਲੈਕਸ਼ਨ ਦਿਖਾਵਾਂਗੇ ਤੁਹਾਨੂੰ, ਜੋ ਵੀ ਮੈਂ ਸੂਟ ਖਰੀਦੇ ਆ, ਤੁਹਾਨੂੰ ਉਹ ਕਿੱਦਾਂ ਦੇ ਲੱਗੇ, ਮੇਰਾ ਐਕਸਪੀਰੀਅੰਸ ਕੀ ਸੀ, ਕਿੱਥੋਂ ਕਿੰਨੇ ਦਾ ਸੂਟ ਲਿਆ, ਕੀ ਉਹਦੀ ਕੋਸਟ ਸੀ। ਸੋ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।